ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਗੈਸ ਭਰਨ ਦੇ ਚਾਹਵਾਨ ਲੋਕਾਂ ਲਈ ਬੁਰੀ ਖਬਰ, ਗੈਸ ਅਤੇ ਊਰਜਾ ਵਿਸ਼ਲੇਸ਼ਕਾਂ ਨੇ ਕਹੀ ਕੀਮਤ ਦੇ ਵਿੱਚ ਵਾਧੇ ਦੀ ਗੱਲ। ਪ੍ਰਵਾਸੀਆਂ ਨੂੰ ਨਜ਼ਰਬੰਦ ਕਰਕੇ ਰੱਖਣ ਵਾਲੀ ਗੱਲ ਤੇ ਇਮੀਗ੍ਰੇਸ਼ਨ ਮੰਤਰੀ ਨੇ ਦਿੱਤਾ ਬਿਆਨ, ਕਿਹਾ ਪ੍ਰਵਾਸੀਆਂ ਨੂੰ ਅਲੱਗ ਰੱਖਿਆ ਜਾਵੇਗਾ ਕਿਉਂਕਿ ਉਹ ਨਹੀਂ ਹਨ ਅਪਰਾਧੀ। ਅਲਬਰਟਾ ਦੇ ਵਿੱਚ ਵਾਈਲਡ ਫਾਇਰ ਸੀਜ਼ਨ ਦੀ ਹੋਈ ਸ਼ੁਰੂਆਤ, ਕੀਤੇ ਜਾਣਗੇ 850 ਫਾਇਰ ਫਾਈਟਰ ਭਰਤੀ। ਅੱਜ ਤੋਂ ਭਾਰਤ ਦੇ ਵਿੱਚ ਵੋਟਾਂ ਦੀ ਹੋਈ ਸ਼ੁਰੂਆਤ, ਕਾਫੀ ਸਾਰੇ ਕੈਨੇਡੀਅਨ ਨਹੀਂ ਕਰ ਪਾਉਣਗੇ ਵੋਟਾਂ ਦੇ ਵਿੱਚ ਸ਼ਮੂਲੀਅਤ।
ਤੇ ਹੁਣ ਖਬਰਾਂ ਵਿਸਥਾਰ ਨਾਲ। ਟੋਰਾਂਟੋ ਵਿੱਚ ਗੈਸ ਭਰਨ ਦੇ ਚਾਹਵਾਨ ਲੋਕਾਂ ਦੇ ਬਟੂਏ ਤੇ ਹੁਣ ਜ਼ੋਰ ਪੈਂਦਾ ਨਜ਼ਰ ਆ ਰਿਹਾ ਹੈ। ਗੈਸ ਅਤੇ ਊਰਜਾ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਗੈਸ ਦੀ ਕੀਮਤ ਰਾਤੋਂ ਰਾਤ 14 ਸੈਂਟ ਵਧਣ ਦੀ ਉਮੀਦ ਹੈ। ਊਰਜਾ ਵਿਸ਼ਲੇਸ਼ਕ ਮੁਤਾਬਿਕ Ontario ਗੈਸ ਦੀਆਂ ਕੀਮਤਾਂ ਇਸ ਹਫ਼ਤੇ $1.79 ਪ੍ਰਤੀ ਲੀਟਰ ਤੱਕ ਪਹੁੰਚਣਗੀਆਂ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਕਾਰਬਨ ਟੈਕਸ, ਭੂ ਰਾਜਨੀਤਿਕ ਮੁੱਦੇ ਅਤੇ ਈਂਧਨ ਮਿਸ਼ਰਣ ਤਬਦੀਲੀ ਵਾਧੇ ਨੂੰ ਪ੍ਰਭਾਵਿਤ ਕਰ ਰਹੇ ਨੇ।
ਕੈਨੇਡੀਅਨਸ ਫਾਰ ਅਫੋਰਡੇਬਲ ਐਨਰਜੀ ਦੇ ਪ੍ਰਧਾਨ ਡੈਨ ਮੈਕਟਿੰਗ, ਜੋ ਇੱਕ ਵੈਬਸਾਈਟ ਵੀ ਚਲਾਉਂਦੇ ਨੇ, ਉਹਨਾਂ ਨੇ ਕਿਹਾ ਕਿ ਅਗਸਤ 2022 ਤੋਂ ਬਾਅਦ ਗੈਸ ਦੀ ਸਭ ਤੋਂ ਉੱਚੀ ਦਰ ਤੇ ਪਹੁੰਚ ਜਾਵੇਗੀ। ਉਹਨਾਂ ਦਾ ਕਹਿਣਾ ਹੈ ਕਿ ਇਹ 3 ਗੁਣਾ ਵੱਧ ਦਾ ਮੁੱਦਾ ਹੈ। ਉਹਨਾਂ ਕਿਹਾ ਕਿ ਮੱਧ ਪੂਰਬ ਵਿੱਚ ਤਣਾਅ, ਕਾਰਬਨ ਟੈਕਸ ਵਿੱਚ ਵਾਧਾ ਅਤੇ ਸਵਿਚ ਓਵਰ ਜੋ ਸਰਦੀਆਂ ਤੋਂ ਗਰਮੀਆਂ ਦੇ ਗੈਸੋਲੀਨ ਤੱਕ ਅਰਧ ਸਾਲਾਨਾ ਹੁੰਦਾ ਹੈ। Ontario ਵਿੱਚ ਪੈਟਰੋਲ ਦੀ ਪ੍ਰਤੀ ਲੀਟਰ ਕੀਮਤ ਹੁਣ ਲਗਭਗ $1.79 ਹੋ ਜਾਵੇਗੀ। ਅਗਸਤ 2022 ਤੋਂ ਬਾਅਦ ਇਹ ਗੈਸ ਦੀ ਸਭ ਤੋਂ ਮਹਿੰਗੀ ਕੀਮਤ ਹੈ। ਮੈਕਟੀਕ ਦਾ ਕਹਿਣਾ ਹੈ ਕਿ ਹਰ ਬਸੰਤ ਵਿੱਚ ਗੈਸ ਦੀਆਂ ਉੱਚੀਆਂ ਕੀਮਤਾਂ ਅੰਸ਼ਕ ਤੌਰ ਤੇ ਈਂਧਨ ਦੇ ਮਿਸ਼ਰਣਾਂ ਵਿੱਚ ਬਦਲਾਅ ਦੇ ਕਾਰਨ ਹੁੰਦੀਆਂ ਨੇ। ਸਸਤੇ ਸਰਦੀਆਂ ਦੇ ਮਿਸ਼ਰਣ ਤੋਂ ਬਾਲਣ ਦੇ ਵਧੇਰੇ ਮਹਿੰਗੇ ਗਰਮੀਆਂ ਦੇ ਮਿਸ਼ਰਣ ਤੱਕ ਆ ਜਾ ਰਹੀਆਂ ਨੇ। ਮੈਕਟੀਕ ਨੇ ਭਵਿੱਖਬਾਣੀ ਕੀਤੀ ਹੈ ਕਿ ਗੈਸ ਦੀ ਕੀਮਤ ਗਰਮੀਆਂ ਦੌਰਾਨ ਵੱਧਦੀ ਰਹੇਗੀ, ਪਰ ਉਹਨਾਂ ਨੋਟ ਕੀਤਾ ਹੈ ਕਿ ਇਹ ਕਹਿਣਾ ਮੁਸ਼ਕਲ ਹੈ ਕਿ ਆਖਰਕਾਰ 1 ਲੀਟਰ ਗੈਸ ਕਿੰਨੀ ਮਹਿੰਗੀ ਹੋ ਸਕਦੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਕੈਨੇਡੀਅਨ ਸਤੰਬਰ ਵਿੱਚ ਗੈਸ ਦੀ ਕੀਮਤ ਦੇ ਠੰਡੇ ਹੋਣ ਦੀ ਉਮੀਦ ਕਰ ਸਕਦੇ ਨੇ, ਪਰ ਜਨਵਰੀ ਵਿੱਚ ਪੰਪਾਂ ਤੇ ਦੂਜਾ ਕਾਰਬਨ ਟੈਕਸ ਲੱਗਣ ਤੋਂ ਬਾਅਦ ਇਸ ਨੂੰ ਦੁਬਾਰਾ ਵਧਣਾ ਹੀ ਪਵੇਗਾ। ਉਸ ਕੋਲ ਗ੍ਰੇਟਰ ਟੋਰਾਂਟੋ ਖੇਤਰ ਦੇ ਲੋਕਾਂ ਲਈ ਵੀ ਕੁਝ ਸਲਾਹਾਂ ਨੇ। ਉਹਨਾਂ ਸਲਾਹ ਦਿੱਤੀ ਹੈ ਕਿ ਗੈਸ ਤੇ ਕੁਝ ਡਾਲਰ ਅਤੇ ਸੈਂਟ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਹੈ ਕਿ ਜੇ ਲੋਕ ਆਪਣੇ ਪੈਸੇ ਬਚਾਉਣਾ ਚਾਹੁੰਦੇ ਨੇ ਤਾਂ ਸ਼ਾਮ ਨੂੰ ਜਾਂ ਫਿਰ ਸ਼ਨੀਵਾਰ ਅਤੇ ਐਤਵਾਰ ਨੂੰ ਆਪਣੀ ਗੈਸ ਟੈਂਕੀਆਂ ਨੂੰ ਭਰਵਾ ਸਕਦੇ ਨੇ, ਜਿਸ ਕਾਰਨ ਉਹਨਾਂ ਦੇ ਕੁਝ ਡਾਲਰ ਜਾਂ ਫਿਰ ਸੈਂਟ ਬਚ ਸਕਦੇ ਨੇ।
ਇਮੀਗ੍ਰੇਸ਼ਨ ਮੰਤਰੀ ਨੇ ਪ੍ਰਵਾਸੀਆਂ ਨੂੰ ਕੈਦੀਆਂ ਵਿੱਚ ਨਜ਼ਰਬੰਦ ਕਰਨ ਦੀ ਯੋਜਨਾ ਬਾਰੇ ਆਲੋਚਕਾਂ ਨੂੰ ਜਵਾਬ ਦਿੱਤਾ ਹੈ। ਮਾਰਕ ਮਿਲਰ ਦਾ ਕਹਿਣਾ ਹੈ ਕਿ ਨਜ਼ਰਬੰਦ ਜੇਲ੍ਹਾਂ ਵਿੱਚ ਵੱਖਰੇ ਰਿਹਾਇਸ਼ ਵਿੱਚ ਹੋਣਗੇ ਕਿਉਂਕਿ ਉਹ ਅਪਰਾਧੀ ਨਹੀਂ ਹਨ। ਬੀਤੇ ਦਿਨੀ ਪੇਸ਼ ਕੀਤੇ ਗਏ ਫੈਡਰਲ ਬਜਟ ਦੇ ਅਨੁਸਾਰ ਟਰੂਡੋ ਸਰਕਾਰ ਉੱਚ ਜੋਖਮ ਸਮਝੇ ਜਾਂਦੇ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈਣ ਲਈ ਸੰਘੀ ਜੇਲ੍ਹਾਂ ਦੀ ਵਰਤੋਂ ਕਰਨਾ ਚਾਹੁੰਦੀ ਸੀ, ਜਿਸ ਦੇ ਉੱਤੇ ਮਾਰਕ ਮਿਲਰ ਨੇ ਬਿਆਨ ਦਿੱਤਾ ਹੈ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਰਕਾਰੀ ਮੀਡੀਆ ਨੂੰ ਪੁਸ਼ਟੀ ਕੀਤੀ ਹੈ ਕਿ ਫੈਡਰਲ ਸਰਕਾਰ ਇਮੀਗ੍ਰੇਸ਼ਨ ਦੇ ਉਦੇਸ਼ਾਂ ਲਈ ਕੁਝ ਵਿਦੇਸ਼ੀ ਨਾਗਰਿਕਾਂ ਨੂੰ ਰੱਖਣ ਲਈ ਆਪਣੀਆਂ ਸਜ਼ਾਵਾਂ ਦੀ ਵਰਤੋਂ ਕਰੇਗੀ। ਉਹਨਾਂ ਕਿਹਾ ਹੈ ਕਿ ਉਹਨਾਂ ਨਜ਼ਰਬੰਦਾਂ ਨੂੰ ਜੇਲ੍ਹ ਦੀ ਆਬਾਦੀ ਤੋਂ ਵੱਖ ਕੀਤਾ ਜਾਵੇਗਾ, ਪਰ ਦੋਵੇਂ ਸਮੂਹ ਸੇਵਾਵਾਂ ਸਾਂਝੀਆਂ ਕੀਤੀਆਂ ਜਾ ਸਕਦੀਆਂ ਨੇ। ਉਹਨਾਂ ਬਿਆਨ ਦਿੱਤਾ ਹੈ ਕਿ ਇਹ ਵੱਖਰੀ ਰਿਹਾਇਸ਼ ਹੋਵੇਗੀ ਅਤੇ ਇਹ ਆਮ ਆਬਾਦੀ ਵਿੱਚ ਨਹੀਂ ਹੋਵੇਗੀ ਕਿਉਂਕਿ ਉਹ ਅਪਰਾਧੀ ਨਹੀਂ ਹਨ। ਪਰ ਬੀਤੇ ਦਿਨੀਂ ਟਰੂਡੋ ਸਰਕਾਰ ਨੇ ਲਿਖਿਆ ਸੀ ਕਿ ਉਹ ਉੱਚ ਜੋਖਮ ਵਾਲੇ ਇਮੀਗ੍ਰੇਸ਼ਨ ਨਜ਼ਰਬੰਦੀ ਦੇ ਉਦੇਸ਼ ਲਈ ਸੰਘੀ ਸੁਧਾਰਾਤਮਕ ਸਹੂਲਤਾਂ ਦੀ ਵਰਤੋਂ ਨੂੰ ਸਮਰੱਥ ਬਣਾਉਣਾ ਚਾਹੁੰਦੀ ਹੈ। ਬਿਆਨ ਨੇ ਮਨੁੱਖੀ ਅਧਿਕਾਰੀ ਸੰਗਠਨਾਂ ਨੂੰ ਨਾਰਾਜ਼ ਕੀਤਾ ਹੈ। ਕੁਝ ਨੇ ਯੋਜਨਾ ਨੂੰ ਪੂਰੀ ਤਰ੍ਹਾਂ ਅਸਵੀਕਾਰਨਯੋਗ ਕਿਹਾ ਹੈ। ਇਮੀਗ੍ਰੇਸ਼ਨ ਮੰਤਰੀ ਦੇ ਅਨੁਸਾਰ ਪ੍ਰੋਵਿੰਸਾਂ ਦੁਆਰਾ ਇੱਕ ਤੋਂ ਬਾਅਦ ਇੱਕ ਸੰਕੇਤ ਦਿੱਤੇ ਜਾਣ ਤੋਂ ਬਾਅਦ ਸਰਕਾਰ ਕੋਲ ਸਜ਼ਾਵਾਂ ਦੀ ਵਰਤੋਂ ਕਰਨ ਤੋਂ ਇਲਾਵਾ ਕੋਈ ਵਿਕਲਪ ਨਹੀਂ ਸੀ ਕਿ ਉਹ ਸੰਘੀ ਸਰਕਾਰ ਦੀ ਤਰਫੋਂ ਪ੍ਰਵਾਸੀਆਂ ਨੂੰ ਆਪਣੀਆਂ ਜੇਲ੍ਹਾਂ ਵਿੱਚ ਨਜ਼ਰਬੰਦ ਨਹੀਂ ਕਰਨਗੇ। ਇਮੀਗ੍ਰੇਸ਼ਨ ਮੰਤਰੀ ਨੇ ਉਹਨਾਂ ਇਮੀਗ੍ਰੇਸ਼ਨ ਨਜ਼ਰਬੰਦਾਂ ਨੂੰ ਉੱਚ ਜੋਖਮ ਵਜੋਂ ਦਰਸਾਇਆ, ਅਕਸਰ ਗੰਭੀਰ ਮਾਨਸਿਕ ਸਿਹਤ ਸਮੱਸਿਆਵਾਂ ਅਤੇ ਦੇਸ਼ ਨਿਕਾਲੇ ਦੇ ਆਦੇਸ਼ਾਂ ਦਾ ਸਾਹਮਣਾ ਕਰਦੇ ਹੋਏ। ਉਹਨਾਂ ਕਿਹਾ ਹੈ ਕਿ ਸਰਕਾਰ ਜਿਨ੍ਹਾਂ ਲੋਕਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਇੱਜ਼ਤ ਅਤੇ ਇੱਜ਼ਤ ਨੂੰ ਬਰਕਰਾਰ ਰੱਖਣ ਦੇ ਨਾਲ-ਨਾਲ ਕੈਨੇਡੀਅਨਾਂ ਨੂੰ ਸੁਰੱਖਿਅਤ ਰੱਖਣ ਲਈ ਉਚਿਤ ਨੋਟਿਸ ਨੂੰ ਵੀ ਲਾਗੂ ਕਰਨਾ ਚਾਹੁੰਦੀ ਹੈ। ਫੈਡਰਲ ਸਰਕਾਰ ਕੋਲ ਪਹਿਲਾਂ ਹੀ ਟੋਰਾਂਟੋ, ਲਾਵਲ, ਕਿਊਬੇਕ ਅਤੇ ਸਰੀ, ਬ੍ਰਿਟਿਸ਼ ਕੋਲੰਬੀਆ ਵਿੱਚ ਤਿੰਨ ਇਮੀਗ੍ਰੇਸ਼ਨ ਹੋਲਡਿੰਗ ਸੈਂਟਰ ਨੇ, ਜੋ ਨਜ਼ਰਬੰਦੀ ਕੇਂਦਰਾਂ ਵਜੋਂ ਕੰਮ ਕਰਦੇ ਨੇ। ਪਰ ਪ੍ਰਵਾਸੀਆਂ ਦੀ ਸੰਭਾਵਿਤ ਮਾਤਰਾ ਨੂੰ ਦੇਖਦੇ ਹੋਏ ਸਰਕਾਰ ਨੂੰ ਹੋਰ ਬੁਨਿਆਦੀ ਢਾਂਚੇ ਪ੍ਰਦਾਨ ਕਰਨੇ ਚਾਹੀਦੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਅੰਤਮ ਤਾਰੀਖਾਂ, ਰਿਹਾਇਸ਼ਾਂ ਦੀਆਂ ਕਿਸਮਾਂ ਜਾਂ ਫੈਡਰਲ ਜੇਲ੍ਹਾਂ ਬਾਰੇ ਕੋਈ ਵੇਰਵੇ ਪੇਸ਼ ਨਹੀਂ ਕਰ ਰਹੇ ਜੋ ਇਮੀਗ੍ਰੇਸ਼ਨ ਨਜ਼ਰਬੰਦਾਂ ਨੂੰ ਰੱਖਣਗੀਆਂ। ਹਾਲਾਂਕਿ ਫੈਡਰਲ ਏਜੰਸੀ ਨੇ ਇਹ ਵੀ ਸੁਝਾਅ ਦਿੱਤਾ ਹੈ ਕਿ ਇਹ ਇਮੀਗ੍ਰੇਸ਼ਨ ਨਜ਼ਰਬੰਦੀ ਤੋਂ ਹਟਣ ਵਾਲੇ ਸੂਬਿਆਂ ਲਈ ਮੁਆਵਜ਼ਾ ਦੇਣ ਲਈ ਮੁੱਖ ਤੌਰ ਤੇ ਆਪਣੇ ਹੋਲਡਿੰਗ ਸੈਂਟਰਾਂ ਵੱਲ ਮੁੜ ਰਹੀ ਹੈ।
ਅਲਬਰਟਾ ਵਿੱਚ ਇੱਕ ਹੋਰ ਚੁਣੌਤੀਪੂਰਨ ਜੰਗਲੀ ਅੱਗਾਂ ਦੇ ਸੀਜ਼ਨ ਦੀ ਤਿਆਰੀ ਸ਼ੁਰੂ ਹੋ ਗਈ ਹੈ। ਸਰਦੀਆਂ ਦੇ ਮੌਸਮ ਵਿੱਚ ਘੱਟ ਬਰਫ਼ਬਾਰੀ ਜਾਂ ਬਰਫ਼ ਦੀ ਮੋਟੀ ਪਰਤ ਨਾ ਹੋਣ ਕਾਰਨ ਜ਼ਮੀਨ ਵਿੱਚ ਨਮੀ ਦੀ ਘਾਟ ਹੈ ਤੇ ਸੋਕੇ ਵਾਲੀ ਸਥਿਤੀ ਵਧੇਰੇ ਹੈ। ਅਧਿਕਾਰੀਆਂ ਨੇ ਅਲਬਰਟਾ ਵਾਸੀਆਂ ਨੂੰ ਆਉਣ ਵਾਲੇ ਹਫ਼ਤਿਆਂ ਵਿੱਚ ਵਧੇਰੇ ਚੌਕਸ ਰਹਿਣ ਲਈ ਆਖਿਆ ਹੈ। ਅਲਬਰਟਾ ਵਾਈਲਡ ਫਾਇਰ ਨੇ ਕਿਹਾ ਹੈ ਕਿ ਇਸ ਸੀਜ਼ਨ ਵਿੱਚ ਲਗਭਗ 850 ਫਾਇਰ ਫਾਈਟਰ ਸ਼ਾਮਿਲ ਕੀਤੇ ਜਾਣਗੇ।
ਪ੍ਰੋਵਿੰਸ਼ੀਅਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਲਬਰਟਾ ਵਿੱਚ ਇਸ ਸਾਲ ਬਹੁਤ ਸਰਗਰਮ ਜੰਗਲੀ ਅੱਗ ਦੇ ਮੌਸਮ ਦੀ ਉਮੀਦ ਦੇ ਨਾਲ ਪ੍ਰੋਵਿੰਸ ਪਹਿਲਾਂ ਸਟਾਫ ਨੂੰ ਭਰਤੀ ਕਰਨ ਅਤੇ ਸਿਖਲਾਈ ਦੇਣ ਦੀ ਯੋਜਨਾ ਬਣਾ ਰਿਹਾ ਹੈ। ਰਾਤ ਦੇ ਸਮੇਂ ਅੱਗ ਬੁਝਾਉਣ ਅਤੇ ਹਫ਼ਤਾਵਾਰੀ ਅਪਡੇਟ ਪ੍ਰਦਾਨ ਕਰਨ ਲਈ ਸਾਜ਼ੋ ਸਾਮਾਨ ਵੀ ਪ੍ਰਾਪਤ ਕੀਤਾ ਜਾ ਰਿਹਾ ਹੈ। ਜੰਗਲਾਤ ਅਤੇ ਪਾਰਕ ਮੰਤਰੀ ਟੌਡ ਲੋਵੇਨ ਨੇ ਵੀਰਵਾਰ ਨੂੰ ਅਲਬਰਟਾ ਵਾਈਲਡ ਫਾਇਰ ਦੇ ਪਹਿਲੇ ਹਫ਼ਤਾਵਾਰੀ ਅਪਡੇਟ ਤੇ ਗੱਲ ਕਰਦੇ ਹੋਏ ਕਿਹਾ ਕਿ 2024 ਵਿੱਚ ਪਿਛਲੇ ਸਾਲ ਦੇ ਮੁਕਾਬਲੇ ਇਸ ਸਮੇਂ ਤੋਂ ਜ਼ਿਆਦਾ ਜੰਗਲੀ ਅੱਗਾਂ ਨੇ। ਸ਼ੁਰੂਆਤੀ ਸੀਜ਼ਨ ਦੀ ਭਰਤੀ ਅਤੇ ਵਧੀ ਹੋਈ ਤਿਆਰੀ ਨੇ ਸਰਕਾਰ ਨੂੰ ਇਸ ਜੰਗਲੀ ਅੱਗ ਦੇ ਸੀਜ਼ਨ ਵਿੱਚ ਆਉਣ ਦੇ ਯੋਗ ਬਣਾਇਆ ਹੈ। ਉਹਨਾਂ ਕਿਹਾ ਕਿ ਇਸ ਸਾਲ ਐਲਬਰਟਾ ਵਾਈਲਡ ਫਾਇਰ ਨੇ 297 ਵਾਈਲਡ ਲੈਂਡ ਫਾਇਰ ਫਾਈਟਰਾਂ, 280 ਫਾਇਰ ਟੈਕ ਕੰਟਰੈਕਟ ਫਾਇਰ ਫਾਈਟਰਾਂ ਅਤੇ 182 ਮੌਸਮੀ ਸਹਾਇਤਾ ਸਟਾਫ, ਨਿਯਮਿਤ ਪ੍ਰਸ਼ਾਸਨਿਕ ਅਤੇ ਅੱਗ ਬੁਝਾਉਣ ਵਾਲੇ ਸਟਾਫ ਤੋਂ ਇਲਾਵਾ 15 ਮਈ ਤੱਕ ਹਫ਼ਤਾਵਾਰੀ ਤੌਰ ਤੇ ਹੋਰ ਅਮਲੇ ਦੀ ਨਿਯੁਕਤੀ ਕੀਤੀ ਹੈ।
To date in 2024, we have had more wildfire starts than we had in 2023. All wildfires are currently being held, under control, or are extinguished. Early season hiring and increased preparedness has enabled us to come at this wildfire season very strong. At present, we have 297 government wildland firefighters, 280 FireTac firefighters, and 172 seasonal support staff, in addition to our regular permanent full-time staff. <clears throat> Pardon me. And we are increasing our numbers weekly to be trained and ready to go to respond to wildfires. Alberta's FireTac contract wildland firefighter crews are Indigenous-owned and operated crews that continue to play a crucial role in our province's wildfire response and suppression efforts. We have also secured additional contracts for air tankers, night vision equipped helicopters, and heavy equipment, hoses, pumps, drones, sprinklers, all ready to go. We have also increased our ability to fight wildfire at night, allowing us to be more effective with our control efforts. Alberta's government is taking a proactive approach to community wildfire resilience through programs like the Community Fire Guard program and FireSmart. Despite heightened wildfire activity for this time of year, we have already fully extinguished 148 fires since the beginning of 2024. We have engaged communities and municipalities about their needs for wildfire season. We have worked alongside local fire departments, and we continue to work closely with industry partners to ensure safe operations during periods of high wildfire risk and to establish critical resource sharing agreements to use industry assets if we need them. However, it is still important that every Albertan do their part to prevent wildfires.
The long-term drought conditions we've experienced in Alberta mean that it is still possible for trees and grasses to burn, particularly in the high winds that we've been seeing. As an organization, we have aimed at majority hired by mid-April, and we are there at that point. Our next milestone is the 15th of May, and we're well on track. One of the features of seasonal firefighting, it is seasonal work, and a lot of the people who do work for us are students. We have been very assertive in hiring early and getting people trained and in place in order to meet this deadline for mid-April. And we have more students, more staff coming through training and being ready every single week. And so we are well on track to be fully staffed at that number by mid-May.
ਮੰਤਰੀ ਨੇ ਅਲਬਰਟਾ ਵਾਈਲਡ ਫਾਇਰ ਦੀ ਭਰਤੀ ਦੀ ਰਣਨੀਤੀ ਨੂੰ 2024 ਵਿੱਚ ਜੰਗਲ ਦੀ ਅੱਗ ਨਾਲ ਸਰਗਰਮੀ ਨਾਲ ਲੜਨ ਦੀ ਸਮਰੱਥਾ ਵਿੱਚ ਇੱਕ ਪ੍ਰਮੁੱਖ ਕਾਰਕ ਵਜੋਂ ਦਰਸਾਇਆ ਹੈ। 15 ਮਈ ਤੱਕ 900 ਨਵੇਂ ਸਟਾਫ ਨੂੰ ਨਿਯੁਕਤ ਕਰਨ ਦਾ ਇਰਾਦਾ ਬਣਾਇਆ ਗਿਆ ਹੈ, ਜਿਸ ਵਿੱਚ 500 ਪਹਿਲਾਂ ਹੀ ਹਿੰਟਨ ਸਿਖਲਾਈ ਕੇਂਦਰ ਵਿੱਚ ਸਿਖਲਾਈ ਪ੍ਰਾਪਤ ਕਰ ਚੁੱਕੇ ਨੇ। ਮੰਤਰੀ ਨੇ ਬਿਆਨ ਦਿੱਤਾ ਹੈ ਕਿ ਪ੍ਰਾਂਤ 15 ਮਈ ਦੀ ਅੰਤਮ ਸੀਮਾ ਤੋਂ ਪਹਿਲਾਂ ਇੱਕ ਹਫ਼ਤੇ ਵਿੱਚ 30 ਤੋਂ 35 ਨਵੇਂ ਕਿਰਾਏ ਤੇ ਲਿਆ ਰਿਹਾ ਹੈ, ਜਦ ਉਹ ਸਾਰੇ ਅਮਲੇ ਨੂੰ ਨਿਯੁਕਤ ਕਰਨ ਅਤੇ ਸਹੀ ਢੰਗ ਨਾਲ ਸਿਖਲਾਈ ਦੇਣ ਦਾ ਵੀ ਇਰਾਦਾ ਰੱਖ ਰਹੇ ਨੇ। ਉਹਨਾਂ ਕਿਹਾ ਹੈ ਕਿ ਉਹ ਸਟਾਫਿੰਗ ਦੇ ਮਾਮਲੇ ਵਿੱਚ 2023 ਤੋਂ 39% ਅੱਗੇ ਨੇ।
ਅੱਜ ਭਾਰਤ ਵਿੱਚ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਭਾਰਤ ਦੀਆਂ ਸੰਸਦੀ ਚੋਣਾਂ ਵਿੱਚ ਬਹੁਤ ਥੋੜੀ ਗਿਣਤੀ 'ਚ Canada ਵਸਦੇ ਭਾਰਤੀ ਵੋਟਾਂ ਪਾਉਣਗੇ। ਭਾਰਤ ਦੀਆਂ ਲੋਕ ਸਭਾ ਚੋਣਾਂ ਦੁਨੀਆ ਦੀ ਸਭ ਤੋਂ ਵੱਡੀ ਚੋਣ ਪ੍ਰਕਿਰਿਆ ਹੈ, ਜਿਸ ਵਿੱਚ ਕਰੀਬ 1 ਬਿਲੀਅਨ ਲੋਕ ਵੋਟਾਂ ਪਾਉਣਗੇ, ਪਰ Canada ਵਸਦੀ ਭਾਰਤੀ ਆਬਾਦੀ ਵਿੱਚੋਂ ਬਹੁਤ ਥੋੜੇ ਹੀ ਹੋਣਗੇ ਜੋ ਯੋਗ ਵੋਟਰਾਂ ਦੀ ਗਿਣਤੀ ਦੇ ਹਿਸਾਬ ਨਾਲ ਇਤਿਹਾਸ ਦੀਆਂ ਸਭ ਤੋਂ ਵੱਡੀਆਂ ਚੋਣਾਂ ਵਿੱਚ ਹਿੱਸਾ ਨਹੀਂ ਲੈ ਸਕਣਗੇ।
ਆਟਵਾ ਦੀ ਇੰਡੀਆ Canada ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਪ੍ਰਮੋਦ ਛਾਬੜਾ ਦੀ ਭਾਰਤ ਦੀਆਂ ਆਮ ਚੋਣਾਂ ਵਿੱਚ ਡੂੰਘੀ ਦਿਲਚਸਪੀ ਹੈ, ਪਰ ਉਹ ਵੋਟ ਨਹੀਂ ਪਾ ਸਕਦੇ ਤੇ ਕਾਰਨ ਸਪਸ਼ਟ ਨੇ। ਭਾਰਤ ਦੇ ਨਿਯਮਾਂ ਅਨੁਸਾਰ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਨਾਗਰਿਕ ਨੂੰ ਵੋਟ ਪਾਉਣ ਲਈ ਵਿਅਕਤੀਗਤ ਤੌਰ ਤੇ ਆਪਣੇ ਹਲਕੇ ਦੇ ਪੋਲਿੰਗ ਸਟੇਸ਼ਨ ਵਿੱਚ ਹਾਜ਼ਰ ਹੋਣਾ ਜ਼ਰੂਰੀ ਹੁੰਦਾ ਹੈ। ਪਰ ਪ੍ਰਮੋਦ ਵਰਗੇ ਵਿਅਕਤੀ ਤਾਂ ਵੀ ਵੋਟ ਨਹੀਂ ਪਾ ਸਕਦੇ, ਕਿਉਂਕਿ ਉਹਨਾਂ ਨੇ Canada ਦੀ ਨਾਗਰਿਕਤਾ ਲੈ ਲਈ ਹੈ ਅਤੇ ਭਾਰਤ ਦੋਹਰੀ ਨਾਗਰਿਕਤਾ ਦੀ ਆਗਿਆ ਨਹੀਂ ਦਿੰਦਾ। ਪ੍ਰਮੋਦ ਦਾ ਮੰਨਣਾ ਹੈ ਕਿ ਬਹੁਤ ਘੱਟ ਲੋਕ ਵੋਟ ਪਾਉਣ ਭਾਰਤ ਜਾਣਗੇ। ਉਹਨਾਂ ਕਿਹਾ ਹੈ ਕਿ ਟੋਰਾਂਟੋ ਜਾਂ ਵੈਨਕੂਵਰ ਤੋਂ ਭਾਰਤ ਜਾਣ ਦੀ ਫਲਾਈਟ ਹੀ ਕਰੀਬ 14-15 ਘੰਟੇ ਦੀ ਹੈ ਅਤੇ ਨਾਲ ਹੀ ਆਉਣ ਜਾਣ ਤੇ ਘੱਟੋ-ਘੱਟ ਫਲਾਈਟ ਦਾ ਖਰਚ ਹੀ $2000 ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਜੇ ਭਾਰਤ ਦੀ ਦੂਰੀ 4-5 ਘੰਟੇ ਦੀ ਫਲਾਈਟ ਦੀ ਹੁੰਦੀ ਤਾਂ ਉਹ ਸ਼ਰਤ ਲਾ ਕੇ ਕਹਿੰਦੇ ਕਿ ਹਜ਼ਾਰਾਂ ਲੋਕ ਭਾਰਤ ਦੀਆਂ ਚੋਣਾਂ ਵਿੱਚ ਹਿੱਸਾ ਲੈਣ ਜ਼ਰੂਰ ਜਾਂਦੇ। ਉਹਨਾਂ ਕਿਹਾ ਕਿ ਚੋਣਾਂ ਵਿੱਚ ਦਿਲਚਸਪੀ ਦੇ ਬਾਵਜੂਦ ਭਾਰਤ ਜਾਣ ਦਾ ਸਮਾਂ ਅਤੇ ਖਰਚਾ ਲੋਕਾਂ ਨੂੰ ਪਿੱਛੇ ਰੋਕ ਰਿਹਾ ਹੈ। ਇਤਿਹਾਸ ਦੀਆਂ ਸਭ ਤੋਂ ਵੱਡੀਆਂ ਚੋਣਾਂ। ਭਾਰਤੀ ਅਧਿਕਾਰੀਆਂ ਦਾ ਕਹਿਣਾ ਹੈ ਕਿ 44 ਦਿਨਾਂ ਦੀਆਂ ਆਮ ਚੋਣਾਂ ਵਿੱਚ ਲਗਭਗ 969 ਮਿਲੀਅਨ ਲੋਕਾਂ ਨੇ ਵੋਟ ਪਾਉਣ ਲਈ ਰਜਿਸਟਰ ਕੀਤਾ ਹੈ, ਜਿਸ ਨਾਲ ਇਹ ਇਤਿਹਾਸ ਦੀ ਸਭ ਤੋਂ ਵੱਡੀ ਚੋਣ ਹੋਵੇਗੀ, ਜੋ ਵਿਸ਼ਵ ਦੀ ਆਬਾਦੀ ਦਾ ਲਗਭਗ 12% ਦਰਸਾਉਂਦੀ ਹੈ। Asia Pacific Foundation of Canada the vice president ਵੀਨਾ ਨਜ਼ੀਬੁੱਲਾ ਨੇ ਕਿਹਾ ਹੈ ਕਿ ਇਹ ਹੁਣ ਤੱਕ ਦੀ ਸਭ ਤੋਂ ਵੱਡੀ VOTING ਪ੍ਰਕਿਰਿਆ ਹੈ। ਇਸ ਤਰ੍ਹਾਂ ਦੀਆਂ ਚੋਣਾਂ ਦੁਨੀਆ ਨੇ ਪਹਿਲਾਂ ਕਦੀ ਨਹੀਂ ਦੇਖੀਆਂ। ਪਰ ਇੱਕ ਦੇਸ਼ ਜਿਸ ਦੀ ਵਿਸ਼ਾਲ ਆਬਾਦੀ ਹੋਰ ਮੁਲਕਾਂ ਦੇ ਵਿੱਚ ਰਹਿੰਦੀ ਹੈ, ਉਸ ਵਿੱਚ ਵਿਅਕਤੀਗਤ VOTING ਨਿਯਮ ਦੇ ਕਾਰਨ ਵਿਦੇਸ਼ੀ ਭਾਰਤੀ ਨਾਗਰਿਕਾਂ ਦੀ ਵੋਟਾਂ ਵਿੱਚ ਹਿੱਸੇਦਾਰੀ ਬਹੁਤ ਘੱਟ ਹੈ। ਅਧਿਕਾਰਿਤ ਅੰਕੜੇ ਦਰਸਾਉਂਦੇ ਨੇ ਕਿ 2019 ਦੀਆਂ ਪਿਛਲੀਆਂ ਭਾਰਤੀ ਆਮ ਚੋਣਾਂ ਵਿੱਚ 600 ਮਿਲੀਅਨ ਤੋਂ ਵੱਧ ਵੋਟਾਂ ਪਾਈਆਂ ਗਈਆਂ ਸਨ, ਜਿਸ ਵਿੱਚੋਂ ਸਿਰਫ 25,606 ਵਿਦੇਸ਼ੀ ਵੋਟਰ ਸ਼ਾਮਿਲ ਸਨ। ਯੂਨੀਵਰਸਿਟੀ ਆਫ ਵਿਕਟੋਰੀਆ ਵਿੱਚ ਰਾਜਨੀਤੀ ਵਿਗਿਆਨ ਦੇ ਪ੍ਰੋਫੈਸਰ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਰਹਿੰਦੇ 1.35 ਮਿਲੀਅਨ ਯੋਗ ਭਾਰਤੀ ਵੋਟਰਾਂ 'ਚੋਂ ਕਰੀਬ 1 ਲੱਖ ਨੇ ਵੋਟ ਲਈ ਰਜਿਸਟਰ ਕੀਤਾ ਸੀ।
ਇਸ ਦੇ ਮੁਕਾਬਲੇ ਫਿਲੀਪੀਨ, ਜੋ ਇੱਕ ਲੋਕਤੰਤਰਿਕ ਦੇਸ਼ ਹੈ ਜਿਸ ਦੀ ਵਿਦੇਸ਼ਾਂ ਦੇ ਵਿੱਚ ਵੱਡੀ ਆਬਾਦੀ ਹੈ, ਉਸ ਦੀਆਂ 2016 ਦੀਆਂ ਰਾਸ਼ਟਰਪਤੀ ਚੋਣਾਂ ਵਿੱਚ 1.4 ਮਿਲੀਅਨ ਰਜਿਸਟਰਡ ਵਿਦੇਸ਼ੀ ਫਿਲੀਪੀਨੀ ਵੋਟਰਾਂ 'ਚੋਂ 4,32,000 ਨੇ ਮਤਦਾਨ ਕੀਤਾ ਸੀ। ਰਜਿਸਟਰਡ ਫਿਲੀਪੀਨੀ ਡਾਕ ਰਾਹੀਂ ਜਾਂ ਆਪਣੇ ਦੇਸ਼ਾਂ ਵਿੱਚ ਸਥਿਤ ਫਿਲੀਪੀਨ ਦੇ ਕੰਸੂਲੇਟ ਜਾਂ ਦੂਤਾਵਾਸ ਵਿੱਚ ਜਾ ਕੇ ਵੋਟ ਪਾ ਸਕਦੇ ਨੇ। ਪ੍ਰੋਫੈਸਰ ਨੇ ਕਿਹਾ ਕਿ ਵਿਦੇਸ਼ਾਂ 'ਚ ਰਹਿੰਦੇ ਨਾਗਰਿਕਾਂ ਦੀ VOTING ਦੇ ਵਿਰੁੱਧ ਰਵਾਇਤੀ ਦਲੀਲ ਇਹ ਰਹੀ ਹੈ ਕਿ ਭਾਰਤ ਤੋਂ ਬਾਹਰ ਰਹਿੰਦੇ ਭਾਰਤੀ ਨਾਗਰਿਕ ਨੂੰ ਆਮ ਤੌਰ ਤੇ ਘਰੇਲੂ ਮੁੱਦਿਆਂ ਦੀ ਮਾਮੂਲੀ ਜਾਣਕਾਰੀ ਹੁੰਦੀ ਹੈ ਅਤੇ ਉਹ ਚੋਣਾਂ ਦੇ ਨਤੀਜਿਆਂ ਨੂੰ ਅਣਉਚਿਤ ਤੌਰ ਤੇ ਪ੍ਰਭਾਵਿਤ ਕਰ ਸਕਦੇ ਨੇ। ਉਹਨਾਂ ਕਿਹਾ ਕਿ ਭਾਰਤ ਦੇ ਵੱਖ-ਵੱਖ ਤਰੀਕਿਆਂ proxy voting, electronic voting, postal voting ਜਾਂ ਡਿਪਲੋਮੈਟਿਕ ਮਿਸ਼ਨਾਂ ਲਈ VOTING ਦੁਆਰਾ ਵਿਦੇਸ਼ੀ ਵੋਟਰਾਂ ਨੂੰ ਸ਼ਾਮਿਲ ਕਰਨ ਤੇ ਮੁੜ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ 2024 ਦੀਆਂ ਚੋਣਾਂ ਲਈ ਕੁਝ ਵੀ ਸਾਕਾਰ ਨਹੀਂ ਹੋਇਆ ਜਾਪਦਾ। ਇੰਡੀਆ Canada ਆਰਗੇਨਾਈਜੇਸ਼ਨ ਦੇ ਚੇਅਰਮੈਨ ਨੇ ਕਿਹਾ ਹੈ ਕਿ ਭਾਰਤ ਤੋਂ ਲਗਭਗ 25,000 ਅਸਥਾਈ ਵਿਦੇਸ਼ੀ ਕਾਮੇ ਟੈਕ ਸੈਕਟਰ ਵਿੱਚ ਕੰਮ ਕਰ ਰਹੇ ਨੇ ਅਤੇ ਉਹਨਾਂ 'ਚੋਂ ਬਹੁਤ ਸਾਰੇ ਵੋਟ ਪਾਉਣ ਲਈ ਬੇਚੈਨ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਨੇ ਭਾਰਤੀ ਹਾਈ ਕਮਿਸ਼ਨ ਨੂੰ ਚਿੰਤਾ ਪਹੁੰਚਾਉਣ ਲਈ ਬੇਨਤੀ ਕੀਤੀ ਹੈ। ਉਹਨਾਂ ਸੁਝਾਅ ਦਿੱਤਾ ਹੈ ਕਿ ਉਹਨਾਂ ਨੂੰ ਭਾਰਤੀ ਚੋਣਾਂ ਵਿੱਚ ਵੋਟ ਪਾਉਣ ਦੀ ਆਗਿਆ ਮਿਲਣੀ ਚਾਹੀਦੀ ਹੈ। ਲੋਕ ਵੋਟਾਂ ਵਿੱਚ ਸ਼ਾਮਿਲ ਹੋਣੇ ਚਾਹੀਦੇ ਨੇ, ਪਰ ਉਹ ਨਹੀਂ ਅਜਿਹਾ ਕਰ ਸਕੇ। ਇਹ ਚੋਣਾਂ ਅਜਿਹੇ ਸਮੇਂ ਵਿੱਚ ਹੋ ਰਹੀਆਂ ਨੇ ਜਦੋਂ Canada ਅਤੇ ਭਾਰਤ ਦੇ ਸੰਬੰਧਾਂ ਵਿੱਚ ਹਾਲ ਹੀ ਦੇ ਵਿੱਚ ਬਹੁਤ ਕੜਵਾਹਟ ਵੇਖਣ ਨੂੰ ਮਿਲੀ ਹੈ। ਪਿਛਲੇ ਸਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬ੍ਰਿਟਿਸ਼ ਕੋਲੰਬੀਆ ਦੇ ਇੱਕ ਸਿੱਖ ਕਾਰਕੁਨ ਅਤੇ ਕੈਨੇਡੀਅਨ ਨਾਗਰਿਕ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਭਾਰਤ ਸਰਕਾਰ ਦੇ ਏਜੰਟਾਂ ਦੀ ਸ਼ਮੂਲੀਅਤ ਦਾ ਇਲਜ਼ਾਮ ਲਗਾਇਆ ਸੀ। ਭਾਰਤ ਨੇ ਇਨ੍ਹਾਂ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਸੀ। ਇਸੇ ਮਹੀਨੇ ਕੈਨੇਡੀਅਨ ਚੋਣਾਂ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਗਠਿਤ ਕੀਤੇ ਜਾਂਚ ਕਮਿਸ਼ਨ ਨੇ ਸੁਣਵਾਈਆਂ ਦੌਰਾਨ ਭਾਰਤ ਦੇ ਦਖਲ ਬਾਰੇ ਵੀ ਸੁਣਿਆ ਹੈ। ਭਾਰਤ ਨੇ ਵਿਦੇਸ਼ੀ ਦਖਲ ਦੇ ਇਲਜ਼ਾਮਾਂ ਨੂੰ ਬੇਬੁਨਿਆਦ ਆਖਿਆ ਹੈ। ਪ੍ਰੋਫੈਸਰ ਨੇ ਕਿਹਾ ਕਿ ਇਹ ਤਰਕ ਕਿ ਵਿਦੇਸ਼ੀ ਵੋਟਰਾਂ ਨੂੰ ਭਾਰਤ ਦੇ ਘਰੇਲੂ ਮੁੱਦਿਆਂ ਬਾਰੇ ਵਧੇਰੇ ਜਾਣਕਾਰੀ ਨਹੀਂ ਹੁੰਦੀ, ਗਲੋਬਲ ਚਰਚਾਵਾਂ ਅਤੇ ਹੋਰ ਤਰੀਕਿਆਂ ਨਾਲ ਡਾਇਸਪੋਰਾ ਭਾਈਚਾਰੇ ਦੁਆਰਾ ਭਾਰਤੀ ਸਮਾਜ ਵਿੱਚ ਭਾਗੀਦਾਰੀ ਦੇ ਮੱਦੇਨਜ਼ਰ ਹਕੀਕਤ ਤੋਂ ਦੂਰ ਦਲੀਲ ਹੋਈ ਹੈ। ਉਹਨਾਂ ਨੇ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਭਾਈਚਾਰਿਆਂ ਦੁਆਰਾ ਘਰ ਭੇਜੇ ਗਏ ਪੈਸੇ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਵਿਦੇਸ਼ੀ ਭਾਰਤੀ ਵੱਡੀ ਮਾਤਰਾ ਵਿੱਚ ਪੈਸੇ ਭੇਜਣ ਵਿੱਚ ਯੋਗਦਾਨ ਪਾਉਂਦੇ ਨੇ। 2023 ਵਿੱਚ ਭਾਰਤ ਵਿੱਚ 125 ਬਿਲੀਅਨ ਡਾਲਰ ਭੇਜੇ ਗਏ। ਇਸ ਤੋਂ ਇਲਾਵਾ ਵਿਦੇਸ਼ੀ ਭਾਰਤੀ ਵੀ ਸਿਆਸੀ ਪਾਰਟੀਆਂ ਲਈ ਫੰਡਿੰਗ ਦਾ ਇੱਕ ਸਰੋਤ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਸਿੱਧੀ ਤੋਂ ਬਾਅਦ ਇਸ ਨੁਕਤੇ ਦਾ ਮਹੱਤਵ ਹੋਰ ਵੱਧ ਗਿਆ ਹੈ।
ਕਾਰਬਨ ਟੈਕਸ ਵਿੱਚ ਵਾਧੇ ਤੋਂ ਬਾਅਦ ਮਹਿੰਗਾਈ ਨੇ ਨਾਗਰਿਕਾਂ ਦਾ ਲੱਕ ਤੋੜ ਦਿੱਤਾ ਹੈ। ਅਲਬਰਟਾ ਦੀ ਸਰਕਾਰ ਅਲਬਰਟਾ ਵਾਸੀਆਂ ਨੂੰ ਬਿਜਲੀ ਦੀਆਂ ਕੀਮਤਾਂ ਵਿੱਚ ਵਾਧੇ ਤੋਂ ਬਚਾ ਰਹੀ ਹੈ। ਉਹਨਾਂ ਨੂੰ ਉਹਨਾਂ ਦੇ ਵਿਕਲਪਾਂ ਬਾਰੇ ਵਧੇਰੇ ਜਾਣਕਾਰੀ ਦੇਣ ਵਿੱਚ ਮਦਦ ਕਰਕੇ ਬਿਜਲੀ ਨੂੰ ਹੋਰ ਕਿਫਾਇਤੀ ਬਣਾਇਆ ਜਾ ਰਿਹਾ ਹੈ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਬਿਜਲੀ ਨੂੰ ਹੋਰ ਕਿਫਾਇਤੀ ਬਣਾਉਣ ਲਈ ਆਪਣੀ ਸਰਕਾਰ ਦੇ ਯਤਨਾਂ ਬਾਰੇ ਚਰਚਾ ਕੀਤੀ।
ਡਿਫਾਲਟ ਬਿਜਲੀ ਦਰਾਂ ਤੇ ਅਲਬਰਟਾ ਵਾਸੀਆਂ ਨੂੰ ਕੀਮਤਾਂ ਵਿੱਚ ਅਚਾਨਕ ਵਾਧੇ ਤੋਂ ਬਚਾਉਣ ਲਈ ਅਲਬਰਟਾ ਦੀ ਸਰਕਾਰ ਇਸ ਬਸੰਤ ਵਿੱਚ ਨਵੇਂ ਨਿਯਮਾਂ ਨੂੰ ਪੇਸ਼ ਕਰਨ ਜਾ ਰਹੀ ਹੈ, ਤਾਂ ਜੋ ਬਿਜਲੀ ਦੀ ਮਾਰਕੀਟ ਵਿੱਚ ਅਸਥਿਰਤਾ ਨੂੰ ਘਟਾ ਕੇ ਅਤੇ ਵਧਦੀ ਮੁਕਾਬਲੇਬਾਜ਼ੀ ਨੂੰ ਘਟਾ ਕੇ ਬਿਜਲੀ ਨੂੰ ਹੋਰ ਕਿਫਾਇਤੀ ਬਣਾਇਆ ਜਾ ਸਕੇ। ਡਿਫਾਲਟ ਬਿਜਲੀ ਦਰਾਂ ਹਰ 2 ਸਾਲਾਂ ਵਿੱਚ ਹਰੇਕ ਪ੍ਰਦਾਤਾ ਲਈ ਨਿਰਧਾਰਿਤ ਕਰਕੇ ਸਥਿਰ ਕੀਤੀਆਂ ਜਾਣਗੀਆਂ। ਇਹ ਅਲਬਰਟਨਜ਼ ਲਈ ਕੀਮਤਾਂ ਵਿੱਚ ਮਹੱਤਵਪੂਰਨ ਵਾਧੇ ਨੂੰ ਘਟਾਉਣਗੀਆਂ ਜੋ ਪ੍ਰਤੀਯੋਗੀ ਇਕਰਾਰਨਾਮੇ ਤੇ ਦਸਤਖਤ ਕਰਨ ਵਿੱਚ ਅਸਮਰੱਥ ਨੇ, ਜਿਨ੍ਹਾਂ ਵਿੱਚ ਪੇਂਡੂ ਅਲਬਰਟਨਜ਼ ਵੀ ਸ਼ਾਮਿਲ ਨੇ, ਜਿਨ੍ਹਾਂ ਕੋਲ ਹੋਰ ਵਿਕਲਪ ਉਪਲਬਧ ਨਹੀਂ ਹੋ ਸਕਦੇ ਅਤੇ ਜਿਨ੍ਹਾਂ ਕੋਲ ਗਰੀਬ ਕਰਜ਼ਾ ਜਾਂ ਹੋਰ ਵਿੱਤੀ ਮੁਸ਼ਕਲਾਂ ਨੇ, ਜਿਵੇਂ ਕਿ ਬਜ਼ੁਰਗਾਂ ਅਤੇ ਹੋਰ ਕਮਜ਼ੋਰ ਆਬਾਦੀ ਵਾਸਤੇ ਇਹ ਫੈਸਲਾ ਲਿਆ ਜਾ ਰਿਹਾ ਹੈ। ਡਿਫਾਲਟ ਬਿਜਲੀ ਦਰ ਦਾ ਨਾਮ ਰੈਗੂਲੇਟਿਡ ਰੇਟ ਵਿਕਲਪ ਗੁੰਮਰਾਹਕੁੰਨ ਹੈ, ਕਿਉਂਕਿ ਨਿਯੰਤਰਿਤ ਸ਼ਬਦ ਖਪਤਕਾਰਾਂ ਨੂੰ ਭੰਬਲਭੂਸੇ ਵਿੱਚ ਪਾ ਰਿਹਾ ਹੈ ਅਤੇ ਉਹਨਾਂ ਨੂੰ ਸੁਰੱਖਿਆ ਦੀ ਗਲਤ ਭਾਵਨਾ ਪ੍ਰਦਾਨ ਕਰਦਾ ਹੈ ਕਿ ਦਰ ਸਰਕਾਰ ਦੁਆਰਾ ਸੁਰੱਖਿਅਤ ਹੈ। RRO working group ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਅਲਬਰਟਾ ਦੀ ਸਰਕਾਰ ਇਸ ਬਸੰਤ ਵਿੱਚ ਡਿਫਾਲਟ ਬਿਜਲੀ ਦਰ ਦਾ ਨਾਮ ਬਦਲ ਕੇ ਆਖਰੀ ਰਿਜ਼ੋਰਟ ਦੀ ਦਰ ਤੇ ਕਾਨੂੰਨ ਬਣਾਉਣ ਦਾ ਇਰਾਦਾ ਰੱਖ ਰਹੀ ਹੈ। ਨਾਮ ਨੂੰ ਰੇਟ ਆਫ ਲਾਸਟ ਰਿਜ਼ੋਰਟ ਵਿੱਚ ਬਦਲਣ ਨਾਲ ਖਪਤਕਾਰ ਉਸ ਦਰ ਨੂੰ ਬਿਹਤਰ ਢੰਗ ਨਾਲ ਸਮਝਣ ਦੇ ਯੋਗ ਹੋਣਗੇ ਜੋ ਉਹ ਅਦਾ ਕਰ ਰਹੇ ਨੇ ਅਤੇ ਉਹਨਾਂ ਨੂੰ ਉਹਨਾਂ ਲਈ ਸਭ ਤੋਂ ਵਧੀਆ ਵਿਕਲਪ ਲੱਭਣ ਲਈ ਉਤਸ਼ਾਹਿਤ ਕਰਨਗੇ। ਇਸ ਮੌਕੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਜਾਣਕਾਰੀ ਸਾਂਝੀ ਕੀਤੀ।
Keeping life affordable for Albertans is one of our government's top priorities, and that includes the price of electricity. Minister Neudorf has been working hard to bring power costs down, and today I'm happy to announce our first steps to return to a time of affordable electricity and give Albertans clarity and certainty on their power options. The default power rate in our province is called the regulated rate option. And when Albertans go to sign up for their electricity, more often than not, they're automatically enrolled in this option. The rate adjusts every month based on what's happening with electricity prices, and that means price volatility and price spikes. Since the regulated rate option is the standard rate for households who aren't signed up with a competitive power retailer, a significant percentage of Alberta families, businesses, and farm operations get their electricity this way. But calling it the regulated rate option is misleading. It makes it sound stable and predictable, when the truth is it is exactly the opposite. The power rate swings wildly from month to month, depending on the weather and what's going on in the world. It can be relatively affordable during one part of the year and then crushingly expensive in another. Albertans should not dread opening their bill each month. Unpredictable power costs make it hard for families to plan their household budgets.
ਇਹ ਯਕੀਨੀ ਬਣਾਉਣ ਲਈ ਕਿ ਅਲਬਰਟਾ ਵਾਸੀਆਂ ਨੂੰ ਉਨ੍ਹਾਂ ਦੇ ਬਿਜਲੀ ਦਰਾਂ ਦੇ ਵਿਕਲਪਾਂ ਬਾਰੇ ਬਿਹਤਰ ਜਾਣਕਾਰੀ ਦਿੱਤੀ ਜਾਂਦੀ ਹੈ, ਅਲਬਰਟਾ ਦੀ ਸਰਕਾਰ ਡਿਫਾਲਟ ਉਪਯੋਗਤਾਵਾਂ ਪ੍ਰਦਾਤਾਵਾਂ ਲਈ ਵਾਧੂ ਲੋੜਾਂ ਨੂੰ ਲਾਗੂ ਕਰਨ ਦਾ ਇਰਾਦਾ ਰੱਖਦੀ ਹੈ ਅਤੇ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ ਦੇ 90 ਦਿਨਾਂ ਦੇ ਅੰਦਰ ਪ੍ਰਦਾਤਾਵਾਂ ਨੂੰ ਆਪਣੇ ਗਾਹਕਾਂ ਨਾਲ ਇਹ ਪੁਸ਼ਟੀ ਕਰਨ ਦੀ ਲੋੜ ਹੋਵੇਗੀ ਕਿ ਕੀ ਉਹ ਇੱਕ ਪ੍ਰਤੀਯੋਗੀ ਦਰ ਦੇ ਇਕਰਾਰਨਾਮੇ ਤੇ ਹਸਤਾਖਰ ਕਰਨ ਦੀ ਚੋਣ ਕਰ ਰਹੇ ਨੇ ਜਾਂ ਡਿਫਾਲਟ ਬਿਜਲੀ ਦਰ ਤੇ ਬਣੇ ਰਹਿਣ ਦੀ ਚੋਣ ਕਰ ਰਹੇ ਨੇ। ਪ੍ਰਦਾਤਾਵਾਂ ਨੂੰ ਯੂਟਿਲਿਟੀਜ਼ ਕੰਜ਼ਿਊਮਰ ਐਡਵੋਕੇਟ ਦੇ ਸਰੋਤਾਂ ਤੱਕ ਕਿਵੇਂ ਪਹੁੰਚ ਕਰਨੀ ਹੈ, ਇਸ ਬਾਰੇ ਆਪਣੇ ਗਾਹਕਾਂ ਨਾਲ ਜਾਣਕਾਰੀ ਸਾਂਝੀ ਕਰਨ ਦੀ ਵੀ ਲੋੜ ਹੋਵੇਗੀ। ਇਸ ਤੋਂ ਇਲਾਵਾ ਸਰਕਾਰ ਪ੍ਰਦਾਤਾਵਾਂ ਨੂੰ ਉਹਨਾਂ ਦੇ ਮਾਸਕ ਬਿੱਲਾਂ ਤੇ ਉਹਨਾਂ ਦੇ ਵਿਕਲਪਾਂ ਬਾਰੇ ਯਾਦ ਦਿਵਾਉਣ ਦੀ ਵੀ ਮੰਗ ਕਰੇਗੀ।
ਬਰਲਿੰਗਟਨ, Ontario ਵਿੱਚ ਇੱਕ ਨਿਰਮਾਣ ਸਹੂਲਤ ਦਾ ਦੌਰਾ ਕਰਨ ਤੋਂ ਬਾਅਦ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਦੇਸ਼ ਦੇ ਆਰਥਿਕ ਵਿਕਾਸ ਅਤੇ ਉਤਪਾਦਕਤਾ ਨੂੰ ਵਧਾਉਣ ਦੇ ਉਦੇਸ਼ ਨਾਲ ਬਜਟ 2024 ਦੇ ਨਿਵੇਸ਼ਾਂ ਬਾਰੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਮੰਤਰੀ ਫਰੀਲੈਂਡ ਨੇ ਫੈਡਰਲ ਸਰਕਾਰ ਗੈਸ ਦੀਆਂ ਕੀਮਤਾਂ ਵਿੱਚ ਵਾਧੇ, ਜਨਤਕ ਜ਼ਮੀਨਾਂ ਨੂੰ ਹੋਰ ਘਰ ਬਣਾਉਣ ਲਈ ਤਬਦੀਲ ਕਰਨ ਦੀ ਸਰਕਾਰ ਦੀ ਯੋਜਨਾ ਅਤੇ ਬੁਨਿਆਦੀ ਢਾਂਚੇ ਦੇ ਫੰਡਿੰਗ ਵਿੱਚ ਮਦਦ ਕਰਨ ਲਈ ਕਾਰਬਨ ਦੀ ਕੀਮਤ ਨੂੰ ਖਤਮ ਕਰਨ ਜਾਂ ਘਟਾਉਣ ਬਾਰੇ ਵਿਚਾਰ ਪੇਸ਼ ਕੀਤੇ ਨੇ।
ਬਜਟ ਤੋਂ ਕੁਝ ਸਮੇਂ ਪਹਿਲਾਂ ਸਟੈਟਿਸਟਿਕਸ Canada ਨੇ ਕਿਹਾ ਕਿ ਮਾਰਚ ਲਈ ਇਸ ਦਾ ਖਪਤਕਾਰ ਮੁੱਲ ਸੂਚਕਾਂਕ ਸਿਰਫ 3% ਤੋਂ ਘੱਟ ਸੀ, ਜਿਸ ਦਾ ਫਰੀਲੈਂਡ ਨੇ ਚੰਗੀ ਖਬਰ ਦੇ ਵਜੋਂ ਸਵਾਗਤ ਕੀਤਾ, ਜੋ ਬੈਂਕ ਆਫ Canada ਨੂੰ ਵਿਆਜ ਦਰਾਂ ਵਿੱਚ ਕਟੌਤੀ ਕਰਨ ਲਈ ਧੱਕ ਸਕਦਾ ਹੈ। ਆਲੋਚਨਾ ਦਾ ਜਵਾਬ ਦਿੰਦੇ ਹੋਏ ਬਜਟ 2024 ਵਿੱਚ ਕਿਫਾਇਤੀ ਸੰਕਟ ਦਾ ਸਾਹਮਣਾ ਕਰ ਰਹੇ ਲੋਕਾਂ ਲਈ ਕੋਈ ਤਤਕਾਲ ਰਾਹਤ ਸ਼ਾਮਿਲ ਨਹੀਂ ਹੈ। ਹਾਲਾਂਕਿ ਵਿੱਤ ਮੰਤਰੀ ਨੇ ਕਿਰਾਏਦਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਉਪਾਵਾਂ ਵੱਲ ਇਸ਼ਾਰਾ ਕੀਤਾ ਅਤੇ ਆਟਵਾ ਨੇ ਹਾਊਸਿੰਗ ਸੰਕਟ ਨੂੰ ਹੱਲ ਕਰਨ ਦੇ ਉਦੇਸ਼ ਨਾਲ ਪ੍ਰੋਗਰਾਮਾਂ ਲਈ ਅਲਾਟ ਕੀਤੇ ਅਰਬਾਂ ਡਾਲਰਾਂ ਵੱਲ ਵੀ ਇਸ਼ਾਰਾ ਕੀਤਾ ਹੈ।
We really recognize that affordability is a big question in the lives of people across Canada. It's a big question in the lives of people here in Burlington. And that's why the budget has a lot of measures in place to make life more affordable. Dental care is rolling out. By next year, 9 million Canadians are going to have dental care. That's going to help a lot of people. We are making diabetes medications and contraceptives free for Canadians. That's going to make a real difference in the cost of everyone's lives. I am really, really happy about the National School Food Program that we've announced. We are going to start rolling it out in September, and that is going to mean an additional 400,000 Canadian children are going to have healthy food when they go to school. These are really important steps. On the price on pollution, 8 out of 10 Canadians in provinces like Ontario, where the backstop applies, get more money back than they pay in. This year in Ontario, a family of four is going to be getting $1,100 back, a little bit more than $1,100 back. That is real, meaningful support.
ਹਾਲਾਂਕਿ ਹਾਲ ਹੀ ਦੇ ਮਹੀਨਿਆਂ ਵਿੱਚ ਫੈਡਰਲ ਸਰਕਾਰ ਇਮੀਗ੍ਰੇਸ਼ਨ ਪੱਧਰ ਨੂੰ ਸਥਿਰ ਕਰਨ ਅਤੇ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਘਟਾਉਣ ਲਈ ਅੱਗੇ ਵਧੀ ਹੈ, ਦਾਅਵਿਆਂ ਦੇ ਵਿਚਾਲੇ ਕਿ ਰਿਹਾਇਸ਼ ਦੀ ਸਮਰੱਥਾ ਦਾ ਮੁੱਦਾ ਤੇਜ਼ੀ ਨਾਲ ਆਬਾਦੀ ਦੇ ਵਾਧੇ ਨਾਲ ਜੁੜਿਆ ਹੋਇਆ ਹੈ। ਮੰਤਰੀ ਨੇ ਆਟਵਾ ਦੀ ਇਮੀਗ੍ਰੇਸ਼ਨ ਨੀਤੀ ਦੀ ਆਲੋਚਨਾ ਨੂੰ ਖਾਰਜ ਕਰ ਦਿੱਤਾ, ਪਰ ਕਿਹਾ ਕਿ ਇਮੀਗ੍ਰੇਸ਼ਨ ਨੂੰ ਰਿਹਾਇਸ਼ੀ ਸਮਰੱਥਾ ਨਾਲ ਜੋੜਨਾ ਇੱਕ ਸਮਝਦਾਰੀ ਹੈ।
ਅੱਜ ਦੇ ਇਸ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਗੈਸ ਭਰਨ ਦੇ ਚਾਹਵਾਨ ਲੋਕਾਂ ਲਈ ਬੁਰੀ ਖਬਰ, ਗੈਸ ਅਤੇ ਊਰਜਾ ਵਿਸ਼ਲੇਸ਼ਕਾਂ ਨੇ ਕਹੀ ਕੀਮਤ ਦੇ ਵਿੱਚ ਵਾਧੇ ਦੀ ਗੱਲ। ਪ੍ਰਵਾਸੀਆਂ ਨੂੰ ਨਜ਼ਰਬੰਦ ਕਰਕੇ ਰੱਖਣ ਵਾਲੀ ਗੱਲ ਤੇ ਇਮੀਗ੍ਰੇਸ਼ਨ ਮੰਤਰੀ ਨੇ ਦਿੱਤਾ ਬਿਆਨ, ਕਿਹਾ ਪ੍ਰਵਾਸੀਆਂ ਨੂੰ ਅਲੱਗ ਰੱਖਿਆ ਜਾਵੇਗਾ ਕਿਉਂਕਿ ਉਹ ਨਹੀਂ ਹਨ ਅਪਰਾਧੀ। ਅਲਬਰਟਾ ਦੇ ਵਿੱਚ ਵਾਈਲਡ ਫਾਇਰ ਸੀਜ਼ਨ ਦੀ ਹੋਈ ਸ਼ੁਰੂਆਤ, ਕੀਤੇ ਜਾਣਗੇ 850 ਫਾਇਰ ਫਾਈਟਰ ਭਰਤੀ। ਅੱਜ ਤੋਂ ਭਾਰਤ ਦੇ ਵਿੱਚ ਵੋਟਾਂ ਦੀ ਹੋਈ ਸ਼ੁਰੂਆਤ, ਕਾਫੀ ਸਾਰੇ ਕੈਨੇਡੀਅਨ ਨਹੀਂ ਕਰ ਪਾਉਣਗੇ ਵੋਟਾਂ ਦੇ ਵਿੱਚ ਸ਼ਮੂਲੀਅਤ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।